ਪੰਜਾਬ ਦੇ ਕਿਸਾਨ ਜਿੱਥੇ ਲਗਾਤਾਰ ਇੱਕ ਪਾਸੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਉੱਥੇ ਹੀ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਵੀ ਕਿਸਾਨਾਂ ਦਾ ਲਗਾਤਾਰ ਰੋਸ ਜ਼ਾਹਰ ਹੈ। ਲੁਧਿਆਣਾ ਮਸ਼ਹੂਰ ਐਮਬੀਡੀ ਆਲ ਮਾਲ ਦਾ ਅੱਜ ਭਾਰਤੀ ਕਿਸਾਨ ਯੂਨਿਗਰਾਹ ਵੱਲੋਂ ਘਰਾਹਾਂ ਵੱਲੋਂ ਘਰਾ ਕੀਤਾ ਗਿਆ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਰਿਲਾਇੰਸ ਨਾਲ ਸੰਬੰਧ ਸਟੋਰ ਨੇ ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ ਅਤੇ ਇਸ ਤੋਂ ਬਾਅਦ ਮਾਲ ਦੇ ਪ੍ਰਬੰਧਕਾਂ ਤੇ ਤੁਰੰਤ ਵੱਗ ਬਾਜ਼ਾਰਥਣੇ ਹੋ ਸਟੋਰ ਵੀ ਬੰਦ ਕਰਵਾਏ ਦਿੱਤੇ ਨੇ। ਰਪੀਤ ਸਿੰਘ ਨੂਰਪੁਰਾ ਭਾਰ ਬੀਕੇ ਜੋ ਗਰਾਹਾਂ ਵੱਲੋਂ ਅਸੀਂ ਅੱਜ ਐਮਬੀਡੀ ਮਾਲ ਦੇ ਵਿੱਚ ਜੋ ਰिलायंस ਤੇ ਸਟੋਰ ਚੱਲ ਰਹੇ ਸੀਗੇ ਰिलायंस ਦੇ ਵਿੱਚ ਹੈਮਲੇਜ਼ ਫਲਾਇਰ ਮਾਨੀ ਐਕਸਚੇਂਜ ਪੰਜ ਸਟੋਰ ਸੀ ਜੋ ਰिलायंस ਦੇ तकरीबन ਬੜੇ ਹੀ ਦਿਨਾਂ ਤੋਂ ਚੱਲ ਰਹੇ ਸੀ ਜੋ ਪਹਿਲਾਂ ਤੋਂ ਹੀ ਚੱਲ ਰਹੇ ਆ ਪਰ ਅੱਜ ਸਾਨੂੰ ਜੋ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਭਾਰਤੀ ਕਿਸਾਨ ਯੂਨੀਅਨ ਜੱਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਕਿਸਾਨਾਂ ਨੇ ਆ ਕੇ ਸਾਡੇ ਨਾਲ ਇਹਨੂੰ ਅਸੀਂ ਇਹਨੂੰ ਬੰਦ ਕਰਾਇਆ ਕਿ ਉਹਨਾਂ ਨੂੰ ਪ੍ਰਸ਼ਾਸਨ ਨੇ ਸਾਡੇ ਨਾਲ ਸਾਨੂੰ ਇਹ ਸਾਨੂੰ ਸਮਝ ਦਿੱਤਾ ਵਾ ਦਲਾਸਾ ਕਿ ਇਹ ਬੰਦ ਰਹਿਣਗੇ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਐਮਬੀਡੀ ਮਾਲ ਨੂੰ ਵੀ ਕਿ ਜੇ ਇਹਨਾਂ ਦੇ ਸਟੋਰ ਚੱਲੇ ਤਾਂ ਸਾਰਾ ਸਟੋਰ ਸਾਰਾ ਮਾਲ ਬੰਦ ਕੀਤਾ ਜਾਊਗਾ ਪਰ ਉਹਨਾਂ ਨੇ ਸਾਡਾ ਸਾਥ ਦਿੱਤਾ ਕਿ ਜਿੰਨੇ ਇਹਦੇ ਸਟੋਰ ਸੀਗੇ ਰਿਲਾਈਐਂਸ ਦੇ ਰਿਲਾਈਐਂਸ ਦੇ ਰਿਲੇਟਿਡ ਜਿੰਨੇ ਵੀ ਹੋਰ ਸਟੋਰ ਸੀ ਪੰਜ ਸਟੋਰ ਸੀ ਉਹ ਸਾਰੇ ਬੰਦ ਕਰਾਤੇ ਆ ਜੀ ਵਿੱਚ ਸੋ ਇਹਨਾਂ ਨੇ ਕਿਹਾਗਾ ਅਸੀਂ ਦੱਸਤਾ ਕਿ ਜਿੰਨਾ ਟਾਈਮ ਸਾਡੇ ਰਹੂਗਾ ਅਸੀਂ ਇਹਨਾਂ ਨੂੰ ਖੁੱਲਣ ਨਹੀਂ ਦੇਵਾਂਗੇ ਜੀ ਅੱਜ ਦਾ ਸਾਡਾ ਇਹੀ ਮੁੱਦਾ ਸੀ ਕਿ ਭਾਰਤੀ ਕਿਸਾਨੀ ਇਕਤਾ ਆਗਰਾਹ ਵੱਲੋਂ ਜੀ